The Punjab Bolda channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਗੱਲ ਕਰਦੇ ਹਾਂ ਇੱਕ ਵੱਡੀ ਅਪਡੇਟ, ਜੋ ਮੁੱਖ ਮੁਲਜ਼ਮ ਕੋਲਕਾਤਾ ਕੇਸ ਦਾ ਸੰਜੇ ਰਾਏ, ਉਸ ਦੀ ਮਾਂ ਨੇ ਬਹੁਤ ਵੱਡੇ ਖੁਲਾਸੇ ਕਰ ਦਿੱਤੇ ਨੇ, ਜਿਨ੍ਹਾਂ ਖੁਲਾਸਿਆਂ ਤੋਂ ਬਾਅਦ ਬਹੁਤ ਚਰਚਾਵਾਂ ਜਿਹੜੀਆਂ ਨੇ ਛਿੜ ਚੁੱਕੀਆਂ ਨੇ। ਕਈ ਲੋਕਾਂ ਨੂੰ ਬਹੁਤ ਜ਼ਿਆਦਾ ਹੈਰਾਨਗੀ ਵੀ ਹੋਈ ਹੈ ਇਹ ਸਾਰਾ ਕੁਝ ਵੇਖ ਕਰਕੇ। ਜੀ ਹਾਂ, ਜਿੱਥੇ ਲਗਾਤਾਰ ਬੇਹੋਸ਼ ਹੋਣ ਤੱਕ ਗਲ ਘੁੱਟ ਕੇ ਰੱਖਿਆ ਸੀ ਮਹਿਲਾ ਡਾਕਟਰ ਦਾ, ਤੇ ਸੰਜੇ ਨੇ ਆਪਣਾ ਗੁਨਾਹ ਕਬੂਲਿਆ। ਮਾਂ ਨੇ ਵੀ ਖੌਫਨਾਕ ਰਹੱਸ ਤੋਂ ਪਰਦਾ ਚੁੱਕ ਦਿੱਤਾ ਹੈ। ਕੋਲਕਾਤਾ ਦੇ ਸਰਕਾਰੀ ਆਰਜੀ ਕਰ ਹਸਤੀ ਹਸਪਤਾਲ ਦੇ ਵਿੱਚ ਇੱਕ ਮਹਿਲਾ ਡਾਕਟਰ ਦੇ ਨਾਲ ਬਲਾਤਕਾਰ ਅਤੇ ਹੱਤਿਆ ਦਾ ਮੁਲਜ਼ਮ ਸੰਜੇ ਰਾਏ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਦੱਸਿਆ ਜਾ ਰਿਹਾ ਹੈ ਕਿ ਸੀਬੀਆਈ ਉਸ ਤੋਂ ਲਗਾਤਾਰ ਪੁੱਛਗਿੱਛ ਕਰ ਰਹੀ ਹੈ ਅਤੇ ਉਸ ਦੇ ਅਪਰਾਧ ਦੀਆਂ ਸਾਰੀਆਂ ਕੜੀਆਂ ਜੋੜਨ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਦੌਰਾਨ ਹੀ ਸੰਜੇ ਰਾਏ ਦੇ ਪਰਿਵਾਰ ਨੇ ਵੱਡਾ ਬਿਆਨ ਦਿੱਤਾ ਹੈ। ਸੰਜੇ ਦੀ ਮਾਂ ਨੇ ਕਬੂਲ ਕੀਤਾ ਹੈ ਕਿ ਉਸ ਦਾ ਪੁੱਤਰ ਸ਼ਰਾਬ ਦਾ ਆਦੀ ਹੈ। ਉਹਨੇ ਦੱਸਿਆ ਸੀ ਕਿ ਮਾਂ ਨੇ ਸੰਜੇ ਨੂੰ ਰੋਕਿਆ ਵੀ ਸੀ, ਪਰ ਉਹ ਨਹੀਂ ਮੰਨਿਆ। ਫਿਰ ਜਦੋਂ ਸੰਜੇ ਦੇ ਚਾਰ ਵਿਆਹਾਂ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਮੈਨੂੰ ਸਿਰਫ ਇੱਕ ਵਿਆਹ ਬਾਰੇ ਹੀ ਪਤਾ ਹੈ। ਉਹਨਾਂ ਕਿਹਾ ਹੈ ਕਿ ਮੈਨੂੰ ਇੱਕ ਪਤਨੀ ਨੂੰ ਮੈਂ ਇੱਕ ਪਤਨੀ ਨੂੰ ਜਾਣਦੀ ਹਾਂ ਜੋ ਕੈਂਸਰ ਨਾਲ ਮਰ ਗਈ ਸੀ। ਉਸ ਦੀ ਮੌਤ ਤੋਂ ਬਾਅਦ ਸੰਜੇ ਨੇ ਜ਼ਿਆਦਾ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ ਸੀ। ਉਹਨਾਂ ਕਿਹਾ ਹੈ ਕਿ ਸੰਜੇ ਨੂੰ ਉਹਨਾਂ ਨੂੰ ਕਿਹਾ ਕਿ ਉਹ ਪੁਲਿਸ ਦੇ ਵਿੱਚ ਹੈ, ਅਸਲ 'ਚ ਉਹ ਇੱਕ ਸਿਵਿਕ ਵਲੰਟੀਅਰ ਸੀ, ਜਿਸ ਨੂੰ ਉੱਥੋਂ ਦੇ ਸਥਾਨਕ ਲੋਕ ਸਿਵਲ ਪੁਲਿਸ ਵੀ ਕਹਿੰਦੇ ਸਨ। ਘਟਨਾ ਵਾਲੇ ਦਿਨ ਦੇ ਸਵਾਲ ਤੇ ਸੰਜੇ ਦੀ ਮਾਂ ਦਾ ਕਹਿਣਾ ਹੈ ਕਿ ਘਟਨਾ ਦੇ ਬਾਰੇ 'ਚ ਮੈਨੂੰ ਨਹੀਂ ਪਤਾ ਕਿ ਉਹ ਕਿੱਥੇ ਸੀ ਅਤੇ ਕੀ ਹੋਇਆ ਸੀ। ਉਸਨੇ ਜੋ ਕੀਤਾ ਉਸ ਬਾਰੇ ਮੈਂ ਸੁਣ ਕੇ ਬਹੁਤ ਹੈਰਾਨ ਹਾਂ। ਮੈਂ ਕੀ ਕਹਾਂ, ਮੈਂ ਹਾਂ ਜਾਂ ਨਾ ਹਾਂ। ਸੰਜੇ ਦੀ ਭੈਣ ਨੇ ਦੱਸਿਆ ਹੈ ਕਿ ਮਹਿਲਾ ਡਾਕਟਰ ਨਾਲ ਜੋ ਵੀ ਹੋਇਆ ਉਹ ਗਲਤ ਸੀ। ਨਾਲ ਹੀ ਉਹਨਾਂ ਮੁਲਜ਼ਮ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਹੈ। ਉਸਨੇ ਕਿਹਾ, ਮੈਂ ਸਤਾਰਾਂ ਸਾਲਾਂ ਤੋਂ ਆਪਣੇ ਭਰਾ ਤੋਂ ਦੂਰ ਹਾਂ। ਮਾਂ ਤੇ ਭਰਾ ਨੂੰ ਇੱਕ ਦੋ ਵਾਰ ਬਾਜ਼ਾਰ 'ਚ ਦੇਖਿਆ ਸੀ। ਨੇੜੇ ਨੇੜੇ ਦੇ ਲੋਕਾਂ ਤੋਂ ਪਤਾ ਲੱਗਿਆ ਕਿ ਉਹ ਪੁਲਿਸ ਦੇ ਵਿੱਚ ਭਰਤੀ ਹੋ ਗਿਆ। ਜੋ ਉਸਨੇ ਕੀਤਾ ਉਹ ਕਿਸੇ ਵੀ ਕੁੜੀ ਨਾਲ ਨਹੀਂ ਹੋਣਾ ਚਾਹੀਦਾ। ਸਰਕਾਰ ਅਤੇ ਪੁਲਿਸ ਜੋ ਵੀ ਸਜ਼ਾ ਦੇਵੇ ਮੈਨੂੰ ਮਨਜ਼ੂਰ ਹੈ। ਅਜਿਹੇ ਵਿਅਕਤੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਦੂਜੇ ਪਾਸੇ ਮੁਲਜ਼ਮ ਸੰਜੇ ਰਾਏ ਨੇ ਪੁੱਛਗਿੱਛ ਦੌਰਾਨ ਆਪਣਾ ਗੁਨਾਹ ਕਬੂਲ ਕਰ ਲਿਆ। ਸੂਤਰਾਂ ਮੁਤਾਬਕ ਦੋਸ਼ੀ ਨੇ ਕਬੂਲਨਾਮੇ 'ਚ ਦੱਸਿਆ ਕਿ ਉਸਨੇ ਮਹਿਲ ਪਹਿਲਾਂ ਮਹਿਲਾ ਡਾਕਟਰ ਦਾ ਗਲਾ ਘੁੱਟ ਕੇ ਕਤਲ ਕੀਤਾ, ਫਿਰ ਮਹਿਲਾ ਡਾਕਟਰ ਦੇ ਬੇਸ਼ ਬੇਹੋਸ਼ ਹੋਣ ਤੱਕ ਉਸ ਨੂੰ ਕੱਸ ਕੇ ਰੱਖਿਆ। ਇੰਨਾ ਹੀ ਨਹੀਂ, ਉਸਨੇ ਪੁੱਛਗਿੱਛ ਦੌਰਾਨ ਇਹ ਵੀ ਦੱਸਿਆ ਕਿ ਉਸ ਨੂੰ ਪਹਿਲਾਂ ਹੀ ਪਤਾ ਸੀ ਕਿ ਡਾਕਟਰ ਸੈਮੀਨਾਰ ਹਾਲ ਦੇ ਵਿੱਚ ਇਕੱਲੀ ਸੀ। ਹਾਲਾਂਕਿ ਉਸ ਦੇ ਨਾਲ ਜੋ ਕੁਝ ਹੋਇਆ ਉਹ ਸਭ ਕੁਝ ਉਸਨੇ ਕਬੂਲ ਕੀਤਾ, ਪਰ ਫਿਲਹਾਲ ਪੁਲਿਸ ਹਾਲੇ ਇਸ ਘਟਨਾ ਤੇ ਬਿਲਕੁਲ ਜ਼ਿਕਰ ਨਹੀਂ ਕਰ ਰਹੀ ਹੈ, ਕਿਉਂਕਿ ਸ਼ਾਇਦ ਪੁਲਿਸ ਹਾਲੇ ਇਸ ਕੇਸ ਦੇ ਵਿੱਚ ਕੁਝ ਹੋਰ ਇਨਵੈਸਟੀਗੇਸ਼ਨ ਕਰਨਾ ਚਾਹੁੰਦੀ ਹੈ, ਕਿਉਂਕਿ ਜੋ ਜਿਸ ਹਿਸਾਬ ਦੇ ਨਾਲ ਉਸ ਮਹਿਲਾ ਡਾਕਟਰ ਦੀ ਜਿਹੜੀ ਹਾਲਤ ਸੀ, ਉਹ ਉਸ ਤੋਂ ਪਤਾ ਲੱਗਦਾ ਹੈ ਕਿ ਉਸ ਦੇ ਨਾਲ ਜੋ ਰੇਪ ਹੋਇਆ ਹੈ ਉਹ ਗੈਂਗ ਰੇਪ ਹੋਇਆ ਹੈ, ਕਿਸੇ ਇੱਕ ਬੰਦੇ ਦਾ ਕੰਮ ਨਹੀਂ ਹੈ। ਹਾਲਾਂਕਿ ਪੁਲਿਸ ਹੋਰ ਵੀ ਇਸ ਕੇਸ ਦੇ ਨਾਲ ਜੁੜੀਆਂ ਕੜੀਆਂ ਨੂੰ ਜੋੜਨ ਦੇ ਵਿੱਚ ਲੱਗੀ ਹੋਈ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।